ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਮੈਂ ਸਵਾਗਤ ਕਰਦਾ ਹਾਂ ਮੈਂ ਤੁਹਾਡੇ ਆਪਣੇ YouTube channel learn with me ਤੇ। ਅੱਜ ਅਸੀਂ ਗੁਰੂ ਸਾਹਿਬਾਨ ਦਸ ਗੁਰੂ ਸਾਹਿਬਾਨਾਂ ਦੀਆਂ ਰਚਨਾਵਾਂ ਬਾਰੇ ਪੜਾਂਗੇ ਤੇ ਕਰਦੇ ਹਾਂ ਸ਼ੁਰੂ ਫਿਰ, ਟਾਈਮ ਵੇਸਟ ਨਾ ਕੀਤੇ ਬਿਨਾਂ। ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ, ਠੀਕ ਹੈ। ਪਹਿਲੇ ਗੁਰੂ ਨਾਨਕ ਦੇਵ ਜੀ ਨੇ ਬਾਬਰ ਬਾਣੀ ਲਿਖੀ, ਜਪਜੀ ਸਾਹਿਬ ਲਿਖਿਆ, ਆਸਾ ਦੀ ਵਾਰ ਲਿਖੀ, ਬਾਰਾਂਮਾਂਹ ਲਿਖੀ, ਸਿੱਧ ਗੋਸ਼ਟ ਲਿਖੀ ਤੇ ਇੱਕ ਓੰਕਾਰ ਲਿਖੀ ਤੇ ਨੌ ਸੌ ਚੁਹੱਤਰ ਭਜਨ ਰਚੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ, ਠੀਕ ਹੈ। ਤੇ ਦੂਜੇ ਗੁਰੂ ਸਾਹਿਬਾਨ ਸ੍ਰੀ ਗੁਰੂ ਅੰਗਦ ਦੇਵ ਜੀ, ਇਹਨਾਂ ਨੇ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਭਾਈ ਬਾਲਾ ਜੀ ਤੋਂ ਲਈ, ਠੀਕ ਹੈ। ਭਾਈ ਬਾਲਾ ਜੀ ਵਾਲੀ ਜਨਮ ਸਾਖੀ ਭਾਈ ਬਾਲਾ ਜੀ ਤੋਂ ਇਕੱਠੀ ਕੀਤੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਬਾਰੇ, ਠੀਕ ਹੈ। ਜੇ ਇੱਕ ਸਵਾਲ ਆਵੇ ਵੀ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਕਿਹੜੇ ਗੁਰੂ ਨਾਲ ਸੰਬੰਧਿਤ ਹੈ, ਉਹ ਗੁਰੂ ਅੰਗਦ ਦੇਵ ਜੀ, ਤੇ ਕਿਹਨਾਂ ਨਾਲ ਸੰਬੰਧਿਤ ਹੈ, ਉਹ ਭਾਈ ਬਾਲਾ ਜੀ ਨਾਲ, ਸੌਰੀ, ਕਿਹਨਾਂ ਨਾਲ ਸੰਬੰਧਿਤ ਹੈ, ਉਹ ਗੁਰੂ ਨਾਨਕ ਦੇਵ ਜੀ। ਜੇ ਪੁੱਛਿਆ ਜਾਵੇ ਵੀ ਕਿਹਨਾਂ ਤੋਂ ਲਈ ਇਹ ਜਨਮ ਸਾਖੀ ਜਾਂ ਕਿਹਨੇ ਦਿੱਤੀ, ਉਹ ਭਾਈ ਬਾਲਾ ਜੀ, ਠੀਕ ਹੈ। ਤੇ ਸਭ ਤੋਂ ਘੱਟ ਸ਼ਲੋਕ ਇਹਨਾਂ ਦੇ ਦਰਜ ਹਨ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਤਿਹੱਤਰ ਸ਼ਲੋਕ, ਠੀਕ ਹੈ। ਤੇ ਸ਼੍ਰੀ ਗੁਰੂ ਅਮਰਦਾਸ ਜੀ, ਇਹਨਾਂ ਨੇ ਆਨੰਦ ਸਾਹਿਬ ਦੀ ਰਚਨਾ ਕੀਤੀ। ਆਹ ਸਵਾਲ ਇੰਪੋਰਟੈਂਟ ਹੈ ਵੀ ਕਿੰਨੀਆਂ ਪੌੜੀਆਂ ਹਨ ਆਨੰਦ ਆਨੰਦ ਸਾਹਿਬ ਵਿੱਚ, ਠੀਕ ਹੈ, ਚਾਲੀ ਪੌੜੀਆਂ, ਇਹਨੂੰ ਯਾਦ ਰੱਖਣਾ। ਤੇ ਨੌ ਸੌ ਸੱਤ ਭਜਨ ਜਾਂ ਸ਼ਬਦ ਕਹਿ ਲਓ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਤੇ ਅੱਗੇ ਅਸੀਂ ਆਉਂਦੇ ਹਾਂ ਚੌਥੇ ਗੁਰੂ ਸਾਹਿਬਾਨ। ਤੇ ਚੌਥੇ ਗੁਰੂ ਸਾਹਿਬਾਨ ਦੇ ਬਾਰੇ ਅਸੀਂ ਗੁਰੂ ਸਾਹਿਬਾਨ ਨੇ ਛੇ ਸੌ ਅਠੱਤੀ ਭਜਨ ਚਾਲੀ ਸੌਰੀ ਤੀਹ ਰਾਗਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਤੇ ਅੱਗੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ, ਠੀਕ ਆ, ਇਹਨਾਂ ਨੇ ਆਦਿ ਗ੍ਰੰਥ ਸਾਹਿਬ ਦੀ ਰਚਨਾ ਕੀਤੀ। ਪਹਿਲੇ ਚਾਰ ਗੁਰੂ ਸਾਹਿਬਾਨਾਂ ਦੀ ਬਾਣੀ ਇਕੱਠੀ ਕਰਕੇ ਅਤੇ ਆਪਣੀ ਬਾਣੀ ਇਕੱਠੀ ਕਰਕੇ ਗੁਰੂ ਆਦਿ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀ, ਠੀਕ ਹੈ। ਇਹ ਯਾਦ ਰੱਖਣਾ, ਪੰਜਵੇਂ ਗੁਰੂ ਅਰ ਗੁਰੂ ਅਰਜਨ ਸਾਹਿਬ ਜੀ। ਤੇ ਸੁਖਮਨੀ ਸਾਹਿਬ ਦੀ ਰਚਨਾ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਹਨਾਂ ਦੇ ਭਜਨ ਬਾਈ ਸੌ ਅਠਾਰਾਂ ਤੀਹ ਰਾਗਾਂ ਦੇ ਵਿੱਚ ਦਰਜ ਹਨ। ਤੇ ਉਸ ਤੋਂ ਬਾਅਦ 'ਚੋਂ ਕਿਸੇ ਵੀ ਗੁਰੂ ਸਾਹਿਬਾਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਨਹੀਂ ਹੈ, ਠੀਕ ਹੈ। ਯਾਦ ਰੱਖਣਾ, ਜੇਕਰ ਸਵਾਲ ਆਵੇ ਵੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਹੜੇ ਕਿਹੜੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ, ਉਹ ਅੱਗੇ ਆਊਗਾ ਸਵਾਲ ਵੀ ਡਿਟੇਲ ਦੇ ਵਿੱਚ, pdf ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਤੇ ਯਾਦ ਰੱਖਣਾ, ਉੱਥੇ ਅਸੀਂ ਕੁਐਸਚਨ ਇਹ ਕਰਨਾ ਵੀ ਪਹਿਲੇ ਪੰਜ ਗੁਰੂ ਸਾਹਿਬਾਨ ਤੇ ਨੌਵੇਂ ਗੁਰੂ ਸਾਹਿਬਾਨ, ਠੀਕ ਹੈ, ਤੇ ਪੰਦਰਾਂ ਭਗਤ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਠੀਕ ਹੈ। ਤੇ ਹੁਣ ਅਸੀਂ ਆਉਂਦੇ ਹਾਂ ਤੇ ਇਹ ਵੀ ਯਾਦ ਰੱਖਣਾ ਕਿ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਆ, ਇਹਨਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਹੀਂ ਆ, ਇਹਨਾਂ ਦੀ ਬਾਣੀ ਅਲੱਗ ਇੱਕ ਗ੍ਰੰਥ ਆ, ਦਸਮ ਗ੍ਰੰਥ, ਉਹਦੇ ਵਿੱਚ ਦਰਜ ਹੈ, ਠੀਕ ਹੈ, ਜਿੰਨੀਆਂ ਵੀ ਬਾਣੀਆਂ।
ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਹੁਣ, ਇਹਨਾਂ ਨੇ ਜਪਜੀ ਸਾਹਿਬ ਦੀ ਰਚਨਾ ਕੀਤੀ। ਜੋ ਜਪੂ ਇਹ ਜਪੂ ਜੀ ਸਾਹਿਬ ਆ, ਜੋ ਜਪਜੀ ਸਾਹਿਬ ਆ, ਉਹ ਗੁਰੂ ਨਾਨਕ ਦੇਵ ਜੀ ਨੇ ਦਰਜ ਕੀਤਾ। ਇਹਨਾਂ ਦੇ ਵਿੱਚ ਮਿਸਅੰਡਰਸਟੈਂਡਿੰਗ ਹੋ ਸਕਦੀ ਹੈ, ਇਹ ਕਲੀਅਰ ਰੱਖਣੀ, ਠੀਕ ਹੈ। ਜਪੂ ਜੀ ਗੁਰੂ ਗੋਬਿੰਦ ਸਿੰਘ ਜੀ, ਯਾਨੀ ਕਿ ਜਿਹਦੇ 'ਚ ਘੱਟ ਅੱਖਰ ਕਹਿ ਲਓ, ਸਿਹਾਰੀ ਬਿਹਾਰੀ ਨਹੀਂ ਪੈਂਦੀ ਉਹ ਲਾਸਟ 'ਚ, ਜਿਹਨਾਂ 'ਚ ਸਿਹਾਰੀ ਬਿਹਾਰੀ ਪੈਂਦੀ ਉਹ ਫਸਟ ਤੇ, ਠੀਕ ਹੈ। ਤੇ ਆਸਾ ਵਾਰ ਸ਼੍ਰੀ ਭਗਉਤੀ ਜੀ ਕੀ ਗੁਰੂ ਗੋਬਿੰਦ ਸਿੰਘ ਜੀ ਦੀ ਦਰਜ ਬਾਣੀ ਹੈ, ਠੀਕ ਹੈ। ਬਚਿੱਤਰ ਨਾਟਕ ਬਹੁਤ ਫੇਮਸ ਹੈ, ਇਹ ਆਤਮ ਕਥਾ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਠੀਕ ਹੈ। ਅਕਾਲ ਉਸਤਤ, ਚੰਡੀ ਦੀ ਵਾਰ, ਠੀਕ ਹੈ। ਤੇ ਆਹ ਦੇਖੋ, ਉਹੀ ਸਵਾਲ ਆ ਗਿਆ ਨਾ ਫਿਰ। ਆਦਿ ਗ੍ਰੰਥ ਵਿੱਚ ਪਹਿਲੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪਹਿਲੇ ਪੰਜ ਗੁਰੂ ਅਤੇ ਨੌਵੇਂ ਗੁਰੂ ਅਤੇ ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ, ਠੀਕ ਹੈ। ਤੇ ਹੁਣ ਇਹਨਾਂ ਦੇ ਵਿੱਚ ਬੜੀ ਕਨਫਿਊਜ਼ਨ ਰਹਿੰਦੀ ਹੈ ਭਾਈ, ਪੰਜ ਪਿਆਰਿਆਂ ਦੇ ਨਾਮ ਕੀ ਸੀ, ਪਹਿਲਾ ਨਾਮ ਕੀ ਸੀ ਜੋ ਅੰਮ੍ਰਿਤ ਛਕਣ ਤੋਂ ਬਾਅਦ ਜੋ ਨਾਮ ਦਿੱਤੇ ਗਏ ਗੁਰੂ ਸਾਹਿਬਾਨ ਦੁਆਰਾ, ਤੇ ਉਹਨਾਂ ਦਾ ਕੰਮ ਕੀ ਸੀਗਾ, ਠੀਕ ਹੈ। ਤੇ ਸੀਕੁਐਂਸ ਵਾਈਜ਼ ਇਹ ਆ ਵੀ ਮਤਲਬ ਜੋ ਪਹਿਲਾ ਪਹਿਲੇ ਪੰਜ ਪਿਆਰਿਆਂ ਚੋਂ ਪਹਿਲੇ ਇਨਸਾਨ ਸੀ, ਬੰਦੇ ਸੀਗੇ, ਉਹ ਦਇਆ ਰਾਮ ਜੀ ਸੀ, ਫਿਰ ਧਰਮ ਸਿੰਘ ਧਰਮਦਾਸ ਜੀ ਸੀ, ਫਿਰ ਹਿੰਮਤ ਰਾਏ ਜੀ ਸੀ, ਫਿਰ ਮੋਹਕਮ ਚੰਦ ਜੀ ਸੀ, ਫਿਰ ਸਾਹਿਬ ਚੰਦ ਸੀਗੇ, ਠੀਕ ਹੈ। ਤੇ ਇਹਨਾਂ ਦਾ ਨਾਮ ਅੰਮ੍ਰਿਤ ਛਕਣ ਤੋਂ ਬਾਅਦ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਠੀਕ ਹੈ। ਤੇ ਇਹਨਾਂ ਦੇ ਕੰਮ ਹੁਣ ਭਾਈ ਦਇਆ ਸਿੰਘ ਜੀ ਦਾ ਕੰਮ ਜੋ ਅੰਮ੍ਰਿਤ ਛਕਣ ਤੋਂ ਪਹਿਲਾਂ ਸੀ ਉਹ ਖੱਤਰੀ ਸੀ, ਠੀਕ ਹੈ। ਧਰਮ ਸਿੰਘ ਇੱਕ ਕਿਸਾਨ ਸੀ ਤੇ ਹਿੰਮਤ ਸਿੰਘ ਵਾਟਰ ਕੈਰੀਅਰ ਸੀ, ਠੀਕ ਹੈ। ਮੋਹਕਮ ਸਿੰਘ ਇੱਕ ਪ੍ਰਿੰਟਰ ਕਹਿ ਲਓ, ਕੈਕੋ ਛੱਡ ਕੈਲੀਕੋ ਛੱਡ ਦਿਓ ਤੁਸੀਂ, ਇੱਕ ਪ੍ਰਿੰਟਰ ਯਾਦ ਕਰ ਲਓ, ਕਿਉਂਕਿ ਜੇ ਆਪਸ਼ਨ ਬਾਈ ਆਪਸ਼ਨ ਅਸੀਂ ਜਾ ਸਕਦੇ ਹਾਂ ਵੀ ਪ੍ਰਿੰਟਰ ਦੇ ਹਿਸਾਬ ਨਾਲ। ਤੇ ਜੋ ਲਾਸਟ ਪੰਜਵੇਂ ਪਿਆਰੇ ਸੀਗੇ ਭਾਈ ਸਾਹਿਬ ਸਿੰਘ ਜੀ, ਉਹ ਇੱਕ ਨਾਈ ਦਾ ਕੰਮ ਕਰਦੇ ਸੀ, ਠੀਕ ਹੈ। ਤੇ ਇਹ ਹੈ ਬਾਣੀਆਂ ਤੇ ਜੋ ਰਚਨਾਵਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਗੁਰੂ ਸਾਹਿਬਾਨ ਦੇ ਦਰਜ ਆ, ਉਹ ਸਾਰੀ ਡਿਟੇਲ ਹੈ। ਇਸ ਤੋਂ ਬਾਅਦ ਨਹੀਂ ਕੁਐਸਚਨ ਆਏਗਾ, ਠੀਕ ਹੈ। ਤੇ ਹੋਰ ਵੀਡੀਓਜ਼ ਦੇਖਣ ਦੇ ਲਈ ਹਮਾ ਸਾਡੇ channel YouTube channel learn with me ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਤਾਂ ਕਿ ਸਾਨੂੰ ਹੋਰ ਵਧੀਆ ਕੰਟੈਂਟ ਲਿਆਉਣ ਵਿੱਚ ਮੋਟੀਵੇਸ਼ਨ ਹੋ ਸਕੇ, ਠੀਕ ਹੈ। ਤੇ ਇਹ ਇਹ ਪੀਡੀਐਫ ਲੈਣ ਦੇ ਲਈ ਮੇਰਾ YouTube channel learn with me, learn three with three me, ਠੀਕ ਹੈ, ਸਰਚ ਕਰਕੇ ਉਸ 'ਤੇ ਹਰੇਕ ਪੀਡੀਐਫ ਤੁਹਾਨੂੰ ਮਿਲ ਜਾਏਗੀ, ਠੀਕ ਹੈ। ਸੋ ਧੰਨਵਾਦ।